ਲੜਨਾ ਕੋਈ ਸ਼ੌਂਕ ਨਹੀਂ, ਲੜਨਾ ਇੱਕ ਲੋੜ ਹੈ, ਲੜਨ ਤੋਂ ਭੱਜਣਾ ਸਮਝ ਦੀ ਥੋੜ ਹੈ। ਸਾਡੇ ਕਿਸਾਨ ਵਧਾਈ ਦੇ ਪਾਤਰ ਨੇ, ਸਾਡੇ ਲੀਡਰ ਵਧਾਈ ਦੇ ਪਾਤਰ ਨੇ ਜਿਹੜੇ ਲੜ ਰਹੇ ਨੇਗੇ। ਪਰ ਮੈਂ ਸੈਂਟਰ ਸਰਕਾਰ ਦੀ ਨਿੰਦਿਆ ਕਰਦਾ ਤੇ Haryana ਸਰਕਾਰ ਦੀ ਨਿੰਦਿਆ ਕਰਦਾ, ਜਿਹੜੇ ਉਹਨਾਂ ਨੇ ਉਹਨਾਂ ਦੇ ਬਾਰਗੇ ਮਤਲਬ ਜੇ ਕਹਿ ਦਈਏ ਰਸਤੇ 'ਚ ਕਿੱਲ ਗੱਡੇ ਨੇਗੇ। ਪਰ ਜੇ ਨਾ ਸਰਕਾਰ ਲੋਟ ਆਈ ਤਾਂ ਹਮਲਾ ਕਰਨ ਦਾ ਕੋਸ਼ਿਸ਼ ਕੀਤੀ ਮਤਲਬ ਕਿਸਾਨਾਂ ਦੇ ਉੱਤੇ, ਫਿਰ ਭਾਰਤ ਸਰਕਾਰ ਇਹ ਸਮਝ ਲੇ, ਫਿਰ ਇਹ ਹਮਲਾ ਨਹੀਂ ਹੈਗਾ, ਇੱਕ ਤਰ੍ਹਾਂ ਦੀ ਪਾਕਿਸਤਾਨ ਦੀ ਜੰਗ ਹੈ। ਜੰਗ ਵਾਂਗੂ ਉੱਠਾਂਗੇ ਫਿਰ, ਜਿਵੇਂ ਪਾਕਿਸਤਾਨ ਉੱਠਦਾ ਫਿਰ ਪਵਾਂਗੇ ਸਾਰੇ ਭੱਜ ਕੇ ਉਹਨਾਂ ਕੰਨੀ। ਠੀਕ ਆ, ਸਾਡੇ ਸਾਥੀ ਲੜ ਰਹੇ ਨੇ, ਉਹਨਾਂ ਨੂੰ ਲੜਨਾ ਚਾਹੀਦਾ। ਸਰਕਾਰ ਜਾਂ ਤਾਂ ਉਹਨਾਂ ਦੀਆਂ ਮੰਗਾਂ ਮੰਨ ਜੇ ਤੇ ਜਾਂ ਫਿਰ ਭਾਈ ਉਹਨਾਂ ਨੂੰ ਰਸਤਾ ਛੱਡ ਦੇ। ਇਹ ਕਿੰਨੇ ਚਿਰ ਬਹਿੰਦੇ, ਲੰਮਾ ਬਹਿੰਦੇ ਨੇ, ਕਿੰਨਾ ਚਲਾਉਂਦੇ ਨੇ। ਇਹ ਸਾਡਾ ਇੱਕ ਮੌਲਿਕ ਅਧਿਕਾਰ ਹੈ ਧਰਨੇ ਦੇਣ ਦਾ, ਕਿਤੇ ਵੀ ਜਾਈਏ ਧਰਨੇ ਦੇ ਸਕਦੇ ਹਾਂ। ਤਾਂ ਸਰਕਾਰ ਨੂੰ ਸਾਡੀ ਬਿਲਕੁਲ ਇਸ ਗੱਲ ਤੇ ਚੇਤਾਵਨੀ ਹੈ, ਜੇ ਕਿਸਾਨਾਂ ਤੇ ਕੋਈ ਹਮਲਾ ਕੀਤਾ। ਹਾਂ, ਤੁਹਾਡੇ ਰਾਹੀਂ ਕਿਸਾਨਾਂ ਨੂੰ ਮੈਂ ਬੇਨਤੀ, ਲੀਡਰਾਂ ਨੂੰ ਬੇਨਤੀ ਕਰਨੀ ਚਾਹੁੰਦਾ, ਲੀਡਰ ਸਾਡੇ ਸਿਆਣੇ ਨੇ, ਹੋਸ਼ ਨਾਲ ਲੜਨਗੇ। ਨੌਜਵਾਨਾਂ ਨੂੰ ਬੇਨਤੀ ਕਰਦਾ, ਹੋਸ਼ ਤੋਂ ਕੰਮ ਲੈਣ, ਜੋਸ਼ ਤੋਂ ਕੰਮ ਨਾ ਲੈਣ। ਕਈ ਵਾਰਾਂ ਕੇਂਦਰ ਸਰਕਾਰ ਆਪਦੀਆਂ ਏਜੰਸੀਆਂ ਵਾੜ ਦਿੰਦੀ ਹੈ, ਉਹ ਤੇ ਕਾਂ ਅੱਖ ਰੱਖਣ। ਦੋ ਤਿੰਨ ਬੰਦੇ ਉਹਨਾਂ ਨੇ ਪਹਿਲਾਂ ਫੜ ਵੀ ਲਏ, ਉਹ ਕਿਤੇ ਗੜਬੜ ਨਾ ਕਰਾ ਦੇਣ। ਇੱਕ ਚੰਡੀਗੜ੍ਹ ਦੇ ਵਿੱਚ ਵੱਡਾ ਅੰਦੋਲਨ ਹੋਇਆ ਸੀ, ਉਦੋਂ ਲੋਕਾਂ ਦਾ ਵੱਡਾ ਨੁਕਸਾਨ ਹੋਇਆ ਸੀ ਤੇ ਉਹ ਅੰਦੋਲਨ ਫੇਲ ਹੋ ਗਿਆ ਸੀਗਾ, ਚਾਹੇ ਕੋਈ ਵੀ ਲੜਦਾ ਬੰਦਾ। ਮੈਂ ਦੁਬਾਰਾ ਫੇਰ ਸੈਂਟਰ ਸਰਕਾਰ ਨੂੰ ਚੇਤਾਵਨੀ ਦਿੰਦਾ, ਕਿਸਾਨਾਂ ਦੀਆਂ ਮੰਗਾਂ ਮੰਨਣ ਤੇ ਜਾਂ ਉਹਨਾਂ ਨੂੰ ਦਿੱਲੀ ਜਾਣ ਦੇਣ। ਤੇ ਕੱਲ੍ਹ ਨੂੰ ਆਲ ਇੰਡੀਆ ਦੀ ਸਾਡੀ ਮੀਟਿੰਗ ਹੋਣ ਜਾ ਰਹੀ ਹੈ, ਉਹਦੇ ਵਿੱਚ ਅਸੀਂ ਵੀ ਫੈਸਲਾ ਲਾਂਗੇ ਪੰਜਾਬ ਪੱਧਰ ਦਾ, ਭਾਰਤ ਪੱਧਰ ਦਾ ਕੀ ਕਰਨਾ ਹੈ।
ਪ੍ਰਧਾਨ ਜੀ, ਜੇ ਸੱਦਾ ਆਉਂਦਾ ਸੰਯੁਕਤ ਕਿਸਾਨ ਮੋਰਚੇ ਨੂੰ ਤਾਂ ਸੰਯੁਕਤ ਕਿਸਾਨ ਮੋਰਚਾ ਜਾਣ ਲਈ ਤਿਆਰ ਮੈਂ ਤਿਆਰ ਹੈ?
ਹਾਂ, ਜਦੋਂ ਸੱਦਾ ਆਊਗਾ, ਸੱਦਾ ਇਹ ਨਹੀਂ ਹੁੰਦਾ ਵੀ ਜੋ ਕਿਸੇ ਸੱਦਾ ਆ ਗਿਆ ਵੀ ਆਪਾਂ ਉਹਦੇ ਚਾਲਾ ਪਾ ਲਓ। ਫਿਰ ਮੀਟਿੰਗਾਂ ਕਰਾਂਗੇ ਚੰਡੀਗੜ੍ਹ, ਦੋ ਤਿੰਨ ਮੀਟਿੰਗਾਂ ਹੋਣਗੀਆਂ ਵੀ ਕਿਹੜੇ ਤਰੀਕੇ ਦੇ ਕੀ ਸਾਰੇ ਬਾਰਡਰ ਘੇਰਨੇ ਨੇ, ਕਿਹੜਾ ਬਾਰਡਰ ਪਹਿਲਾਂ ਤੋੜਨਾ ਹੈਗਾ, ਫਿਰ ਮੱਥ ਕੇ ਕਰਿਆ ਜਾਊਗਾ। ਫਿਰ ਮੂਹਰੇ ਵੱਡੀ ਲੀਡਰਸ਼ਿਪ ਲੱਗੂ ਬਾਰਡਰ ਤੋੜਨ ਵਾਸਤੇ। ਕਿਉਂ ਅਸੀਂ ਪਹਿਲਾਂ ਜਿਹੜੇ ਬੈਠੇ ਸੱਤਰ ਸੱਤਰ ਸਾਲ ਦੇ ਬੁੜੇ ਮੂਹਰੇ ਲੱਗਾਂਗੇ। ਹਾਂ, ਮੀਟਿੰਗਾਂ ਹੋਣਗੀਆਂ, ਐ ਨਹੀਂ ਵੀ ਇੱਕ ਲੱਖ ਉਹਨਾਂ ਨੇ ਸਾਨੂੰ ਸੁਨੇਹਾ ਦਿੱਤਾ ਸੀ ਉੱਥੇ ਜਾ ਕੇ ਦਾਖਲ ਹੋ ਜਾਂਗੇ। ਪਹਿਲਾਂ ਮੀਟ ਜਦੋਂ ਕੋਈ ਦੋ ਮੋਰਚੇ ਇੱਕ ਬਣ ਏਕਤਾ ਬਣਦੀ ਹੈ, ਉਹ ਮੀਟਿੰਗਾਂ ਸੱਦਦੇ ਹੁੰਦੇ ਨੇ। ਮੀਟਿੰਗਾਂ ਦੇ ਵਿੱਚੋਂ ਕਿਵੇਂ ਲੜਨਾ ਹੈ, ਕੀ ਕਰਨਾ ਹੈ, ਕਿਹੋ ਜਿਹਾ ਪ੍ਰੋਗਰਾਮ ਦੇਣਾ ਹੈ। ਹਾਂ, ਇਸੇ ਪ੍ਰੋਗਰਾਮ ਨੂੰ ਰੱਖਿਆ ਜਾਊ, ਜਾਰੀ ਰੱਖਿਆ ਜਾਊ, ਐ ਨਹੀਂ ਹੈਗਾ ਵੀ ਪ੍ਰੋਗਰਾਮ ਬੰਦ ਕਰਾ ਦਾਂਗੇ। ਪਰ ਸਾਰੇ ਬਾਰਡਰਾਂ ਦੇ ਕਿਵੇਂ ਬੰਦੇ ਬਹਾਉਣੇ ਨੇ, ਪਹਿਲਾਂ ਕਿਹੜਾ ਬਾਰਡਰ ਤੋੜਨਾ, ਫਿਰ ਇਹ ਤੈਅ ਹੋਊਗਾ।
ਪ੍ਰਧਾਨ ਜੀ, ਕਿਸਾਨ ਸਾਰੇ ਲੋਕਾਂ ਦਾ ਢਿੱਡ ਭਰਦੇ ਆ, ਪਰ ਉਹਨਾਂ ਹੀ ਕਿਸਾਨਾਂ ਦੇ ਨਾਲ ਅਜਿਹਾ ਵਿਵਹਾਰ ਕੀਤਾ ਜਾ ਰਿਹਾ, ਕੀ ਕਹਿਣਾ?
ਇਹ ਸਰਕਾਰਾਂ ਨਹੀਂ ਕਰਦੀਆਂ, ਪੂੰਜੀਵਾਦ ਸਾਮਰਾਜਵਾਦ ਉਹ ਕਰਾ ਰਿਹਾ। ਮੋਦੀ ਦੇ ਦੋ ਬਾਹਾਂ ਹੈ, ਇੱਕ ਬਾਂਹ ਤਾਂ ਪੂੰਜੀਵਾਦ ਸਾਮਰਾਜ ਦੇ ਹੱਥ 'ਚ ਹੈ, ਇੱਕ ਸਾਡੇ ਲੜਨ ਵਾਲੇ ਦੇ ਹੱਥ 'ਚ ਹੈ। ਜਿਹੜਾ ਜ਼ਿਆਦਾ ਗੇੜਾ ਦੇ ਜੂਗਾ ਉਹ ਆਪਦੀਆਂ ਮੰਗਾਂ ਮਨਾ ਜੂਗਾ। ਮੈਂ ਇੱਕ ਗਰੰਟੀ ਕਰਦਾ, ਜੇ ਮੋਦੀ ਸਾਰਾ ਸਾਰੀਆਂ ਮੰਗਾਂ ਮੰਨ ਜਾਂਦਾ ਤਾਂ ਪੂੰਜੀਵਾਦ ਸਾਮਰਾਜਵਾਦ ਦੀ ਮੌਤ ਹੈ। ਜੇ ਨਹੀਂ ਮੰਨਦਾ, ਸਾਡੀ ਮੌਤ ਹੈਗੀ ਹੈਗੀ ਹੈ ਲੜਨ ਵਾਲੇ ਲੋਕਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਮੁਲਾਜ਼ਮਾਂ ਦੀ। ਅਸੀਂ ਤਾਂ ਅਧਮਰੇ ਪਹਿਲਾਂ ਹੀ ਚੱਲ ਦਿਆਂਗੇ। ਇਹਨੂੰ ਅਸੀਂ ਆਖਰੀ ਦਮ ਤੱਕ ਲੜਾਂਗੇ, ਮੰਗਾਂ ਮਨਾ ਕੇ ਰਹਾਂਗੇ।
ਪ੍ਰਧਾਨ ਜੀ, ਨੌਜਵਾਨ ਜੇਸੀਬੀ ਮੋਡੀਫਾਈ ਕਰਾ ਕੇ ਤੇ ਪੋਪਲਾਈਨਾਂ ਲੈ ਕੇ ਅੱਜ ਬਾਰਡਰਾਂ ਤੇ ਪਹੁੰਚ ਚੁੱਕੇ ਨੇ। ਉਹ ਕਹਿੰਦੇ ਵੀ ਅਸੀਂ ਦਿੱਲੀ ਕੂਚ ਕਰਨਾ ਹੀ ਆ ਹਰ ਹਾਲਤ ਦੇ ਵਿੱਚ।
ਨਹੀਂ, ਅਸੀਂ ਤਾਂ ਅੱਜ ਤੱਕ ਜਿਹੜੇ ਅੰਦੋਲਨ ਲੜੇ ਨੇਗੇ, ਅਸੀਂ ਤਾਂ ਸ਼ਾਂਤਮਈ ਲੜੇ ਨੇਗੇ, ਝੰਡੇ ਝੰਡੇ ਡੰਡੇ ਨਾਲ ਲੜੇ ਨੇ, ਅਸੀਂ ਕੋਈ ਵੱਡੀਆਂ ਚੀਜ਼ਾਂ ਨਹੀਂ ਲੈ ਕੇ ਗਏ। ਮੈਂ ਹੁਣ ਵੀ ਫਿਰ ਦੁਬਾਰਾ ਬੇਨਤੀ ਕਰ ਦਾਂਗਾ, ਫਿਰ ਤਾਂ ਉਹਨਾਂ ਨੂੰ ਬਹਾਨਾ ਮਿਲ ਜਾਂਦਾ। ਮਤਲਬ ਅਸੀਂ ਇੱਕ ਮੰਗਾਂ ਮਨਾਉਣ ਜਾ ਰਹੇ ਹਾਂਗੇ, ਕੋਈ ਇਸ ਤਰ੍ਹਾਂ ਗੱਲ ਨਹੀਂ ਹੈਗਾ ਵੀ ਕਿਸੇ ਨੂੰ ਢਾਉਣ ਜਾ ਰਹੇ ਹਾਂਗੇ। ਮੰਗਾਂ ਸ਼ਾਂਤਮਈ ਉੱਥੇ ਬੈਠੇ ਰਹਿਣ, ਕੋਈ ਫਰਕ ਨਹੀਂ ਪੈਂਦਾ, ਸਾਲ ਚੱਲ ਜੂ, ਛੇ ਮਹੀਨੇ ਚੱਲ ਜੂਗਾ, ਆਪੇ ਸਾਡੇ ਨਾਲ ਹਰਿਆਣੇ ਦਾ ਕਨੈਕਸ਼ਨ ਕੱਟਿਆ ਹੋਇਆ ਹੈਗਾ, ਹੋਰ ਕਿਤੇ ਦੁਬਾਰੇ ਕੱਟਿਆ ਜਾਊਗਾ, ਦੁਬਾਰੇ ਅਸੀਂ ਪ੍ਰੋਗਰਾਮ ਦੇ ਦਾਂਗੇ, ਰੇਲਾਂ ਵੀ ਰੋਕ ਦਾਂਗੇ, ਜੋ ਮਹੀਨਾ ਇੱਥੇ ਪੰਜਾਬ 'ਚ ਕੁਛ ਨਾ ਆਇਆ ਸਰ। ਹੁਣ ਜੇ ਮਤਲਬ ਨਾ ਜਿਹੜੀਆਂ ਚੀਜ਼ਾਂ ਕੋਈ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ, ਉਹ ਹੁਣ ਪ੍ਰੈਸ ਕਹੀ ਜਾਂਦੇ ਆ ਤਾਂ ਆਹ ਲਿਆਏ ਜੀ, ਖੱਟਰ ਵੀ ਕਹੀ ਜਾਂਦਾ ਹੈਗਾ। ਹੁਣ ਖੱਟਰ ਕਹੀ ਜਾਂਦਾ, ਕਹਿੰਦਾ ਬਈ ਇਹ ਟਰੈਕਟਰ ਟਰਾਲੀਆਂ ਕਿਉਂ ਲੈ ਕੇ ਆਉਂਦੇ, ਟਰਾਲੀ ਤਾਂ ਸਾਨੂੰ ਲਿਜਾਣੀ ਪਊ, ਠੀਕ ਹੈ, ਜਿਹੜੀਆਂ ਵੱਡੀਆਂ ਮਸ਼ੀਨਾਂ ਉਦੋਂ ਅਸੀਂ ਵੀ ਗੁਰੇਜ਼ ਕਰ ਸਕਦੇ ਹਾਂਗੇ, ਕੱਲੀਆਂ ਟਰਾਲੀਆਂ ਰੱਖ ਲੈਣਾ। ਮੈਂ ਕਹਿ ਦਿੰਦਾ, ਮੈਂ ਇੱਥੋਂ ਅਪੀਲ ਕਰਦਾ ਸਾਡੇ ਲੀਡਰਾਂ ਨੂੰ, ਮਸ਼ੀਨਾਂ ਅਸੀਂ ਸਾਰੀਆਂ ਵਾਪਸ ਕਰ ਲੈਂਦੇ ਹਾਂ, ਟਰਾਲੀ ਦਾ ਸਾਡਾ ਬਸ ਰਾਸ਼ਨ ਹੁੰਦਾ, ਰਾਸ਼ਨ ਲੈ ਕੇ ਜਾਣਗੇ, ਖੱਟਰ ਰਸਤਾ ਖੋਲ੍ਹ ਦੇ, ਅਸੀਂ ਮਸ਼ੀਨਾਂ ਸਾਰੀਆਂ ਪੰਜਾਬ 'ਚ ਭੇਜ ਦਾਂਗੇ, ਉੱਥੇ ਲੈ ਕੇ ਨਹੀਂ ਜਾਂਦੇ।
ਪ੍ਰਧਾਨ ਜੀ, ਪਹਿਲਾਂ ਵਾਲੇ ਅੰਦੋਲਨ 'ਚ ਤੇ ਇਸ ਅੰਦੋਲਨ ਦੇ ਵਿੱਚ ਕੀ ਫਰਕ ਦੇਖਦੇ ਹੋ ਤੁਸੀਂ, ਕਿਉਂਕਿ ਤੁਸੀਂ ਉਹ ਅੰਦੋਲਨ ਲੰਬਾ ਟਾਈਮ ਲੜਿਆ ਗਾ?
ਹਾਂ, ਉਹ 'ਚ ਫਰਕ ਕੀ ਹੈ? ਉਹ ਅੰਦੋਲਨ ਦੇ ਵਿੱਚ ਪੰਜ ਸੌ ਜਥੇਬੰਦੀ ਦੀ ਭਾਰਤ ਦੀ, ਇਸ ਅੰਦੋਲਨ ਦੇ ਵਿੱਚ ਸਤਾਰਾਂ ਜਥੇਬੰਦੀਆਂ। ਉਹਨਾਂ ਦੇ ਆਪਦੇ ਬਿਆਨ ਨੇ, ਸਾਡਾ ਸਤਾਰਾਂ ਜਥੇਬੰਦੀ ਸੰਗਠਨ, ਕੁਛ ਰਾਜਸਥਾਨ ਦੀਆਂ, ਕੁਛ ਪੰਜਾਬ ਦੀਆਂ, ਕੁਛ ਕਦੇ ਦੂਜੀਆਂ ਸਟੇਟਾਂ ਚੋਂ। ਸਤਾਰਾਂ ਤੇ ਪੰਜ ਸੌ ਦਾ ਫਰਕ ਹੀ ਹੋਣਾ। ਉੱਥੇ ਪੰਜ ਸੌ ਦਿਮਾਗ ਹੋ ਗਿਆ, ਇੱਥੇ ਮਤਲਬ ਜੇ ਕਹਿ ਦਈਏ ਆਪਣਾ ਸਤਾਰਾਂ ਦਿਮਾਗ ਨੇ ਤੇ ਸਤਾਰਾਂ ਸਤਾਰਾਂ ਸਾਡੇ ਲੀਡਰ ਲੜਨ ਵਾਲੇ ਨੇ, ਸਤਾਰਾਂ ਮਗਰੀ ਉਹਨਾਂ ਦੀ ਫੌਜ ਆ ਕਿੰਨੀ ਫੌਜ ਅਸੀਂ ਉਹਨੂੰ ਗਿਣਦੇ ਹੁੰਦੇ ਆ ਲੜਨ ਵਾਲੀ, ਜਿਹੜੇ ਸਾਡੇ ਪੱਕੇ ਵਰਕਰ ਹੁੰਦੇ ਨੇ, ਜਿਹੜੇ ਕਹਦੇ ਬਹਿ ਜਾਓ ਬਹਿ ਜਾਣਗੇ, ਜਿਹਨੂੰ ਕਹਿੰਦੇ ਪੈ ਜਾਓ ਪੈ ਜਾਣਗੇ, ਜਿਹਨੂੰ ਕਹਿੰਦੇ ਚੱਲ ਪੋ ਚੱਲ ਪੈਣਗੇ, ਉਹ ਪੱਕੀ ਫੌਜ ਹੁੰਦੀ ਹੈ। ਮਤਲਬ ਜੇ ਆਪਦੇ ਆਪ ਦੇ ਲੀਡਰਾਂ ਦੀ ਗੱਲ ਨਹੀਂ ਮੰਨਣੀ, ਉਹਨੂੰ ਅਸੀਂ ਪੱਕੀ ਫੌਜ ਨਹੀਂ ਗਿਣਦੇ। ਉਹ ਠੀਕ ਹੈ, ਲੋਕਾਂ ਦਾ ਜਜ਼ਬਾਤ ਗੁੱਸਾ ਹੁੰਦਾ, ਉਹ ਗੁੱਸਾ ਕੱਢਦੇ ਹੁੰਦੇ ਨੇ ਆਪਦਾ, ਉਹ ਫੌਜ ਨਹੀਂ ਗਿਣੀ ਜਾ ਸਕਦੀ।
ਪ੍ਰਧਾਨ ਜੀ, ਡੀਜੀਪੀ ਵੱਲੋਂ ਪੰਜਾਬ ਪੁਲਿਸ ਨੂੰ ਵੀ ਹੁਕਮ ਦਿੱਤੇ ਗਏ ਨੇ ਵੀ ਜੇਕਰ ਕਿਸਾਨ ਜੇਸੀਬੀਆਂ, ਮਸ਼ੀਨਾਂ ਜਾਂ ਪੋਪਲਾਈਨ ਲੈ ਕੇ ਜਾਂਦੇ ਨੇ ਤਾਂ ਇਹਨਾਂ ਨੂੰ ਪੰਜਾਬ ਦੇ ਵਿੱਚ ਹੀ ਰੋਕੋ।
ਉਹਨਾਂ ਨੇ ਇੱਕ ਕਿਹਾ ਵੀ ਵੱਡੇ ਰੋਡਾਂ ਤੇ ਟਰੱਕ ਨਾ ਟਰੈਕਟਰ ਨਾ ਚੜਾਓ, ਕੋਰਟ ਵੱਲੋਂ ਵੀ ਇਹ ਗੱਲ ਆਈ ਹੈ। ਆਉਣ ਵਾਲੇ ਦਿਨਾਂ 'ਚ ਮੇਰਾ ਖਿਆਲ ਹੈ ਸਾਡੇ ਮੋਰਚੇ 'ਚ ਪਾਸ ਹੋ ਜੂਗਾ, ਭਾਰਤ ਦੇ ਵਿੱਚ ਜਿਹੜੇ ਵੱਡੇ ਰੋਡ ਨੇ, ਜੀਟੀ ਰੋਡ ਨੇ, ਕੁਛ ਨੇ, ਸਾਰਿਆਂ ਦੇ ਟਰੈਕਟਰ ਬਾਹਰ ਹੋਣਗੇ, ਸ਼ਾਇਦ ਫੈਸਲਾ ਇਹ ਹੋਊਗਾ। ਕੋਰਟਾਂ ਸਾਡੇ ਸੰਘਰਸ਼ ਦੇ ਵਿੱਚ ਐਵੇਂ ਦਖਲਅੰਦਾਜ਼ੀ ਨਾ ਦੇਣ, ਸਾਡੀ ਟੱਕਰ ਸਰਕਾਰ ਵਾਲਾ, ਕੋਰਟਾਂ ਨਾਲ ਸਾਡਾ ਕੋਈ ਰੌਲਾ ਨਹੀਂ, ਰਾਹ ਖੁਲਾ ਦੇਗਾ ਕੋਰਟ, ਅਸੀਂ ਕਿਉਂ ਮਤਲਬ ਕੁਛ ਰਸਤੇ ਰੋਕਾਂਗੇ? ਕੋਰਟ ਉਹਨਾਂ ਨੂੰ ਤਾਂ ਕਹਿੰਦੀ ਨਹੀਂ ਹਰਿਆਣਾ ਸਰਕਾਰ ਨੂੰ ਤੂੰ ਰਾਹ ਖੋਲ ਦੇ, ਤੇ ਸਾਨੂੰ ਕਹਿੰਦੀ ਆ ਵੀ ਤੁਸੀਂ ਟਰੈਕਟਰ ਪਾਸੇ ਲੈ ਜਾਓ। ਮਤਲਬ ਜੇ ਟਰੈਕਟਰ ਨਾਲ ਪੈਦਾ ਕਰਾਂਗੇ ਤਾਂ ਟਰੈਕਟਰ ਨਾਲ ਹੀ ਲੜ ਕੇ ਉਹਦਾ ਭਾਅ ਲਵਾਂਗੇ।